ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਆਪਾਂ ਗੱਲ ਕਰਾਂਗੇ ਕਿ ਮੁਲਾਜ਼ਮ ਦੀਆਂ ਜੋ ਕਿ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਹਨ, ਉਹਨਾਂ ਦੇ ਵਿੱਚੋਂ ਪਹਿਲੀ ਅ, ਮੁਲਾਜ਼ਮ ਦੀ ਮੁੱਖ ਮੰਗ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਪੰਜਾਬ ਮੁਲਾਜ਼ਮਾਂ ਦੇ ਜੋ ਕਿ D A ਦੇ ਵਿੱਚ ਵਾਧਾ ਕਦੋਂ ਕਰ ਸਕਦੇ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਬੜੀ ਹਾਸੇ ਨੂੰ ਗੱਲ ਆ ਜੀ, ਕੇਂਦਰ ਸਰਕਾਰ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ, ਸੋਲਾਂ ਦਾ ਬਹੁਤ ਵੱਡਾ ਫਰਕ ਆ।
ਹਾਂਜੀ। ਹਾਂਜੀ।
ਦੋ ਹਜ਼ਾਰ ਪੱਚੀ ਸਰਕਾਰ ਨੇ ਇਦਾਂ ਹੀ ਕੱਢਤਾ ਲਾਰੇ ਲਾ ਲਾ ਕੇ। ਹਾਲਾਂਕਿ ਸਾਂਝੇ ਫਰੰਟ ਦੇ ਆਗੂਆਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਡੀਏ ਸੰਬੰਧੀ ਕਈ ਮੰਗ ਦਿੱਤੇ ਕਿ ਡੀਏ ਵਾਧਾ ਕੀਤਾ ਜਾਵੇ, ਪਰ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਹੈ। ਮੰਗ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਮੁਲਾਜ਼ਮ ਡੀਏ ਦੇ ਵਿੱਚ ਹਰ ਹਾਲਤ ਵਿੱਚ ਵਾਧਾ ਕੀਤਾ ਜਾਵੇ ਤੇ ਉਹਨਾਂ ਨੂੰ ਏਰੀਅਰ ਵੀ ਹਰ ਹਾਲਤ ਦਿੱਤਾ ਜਾਵੇ। ਹਾਂਜੀ ਮੈਡਮ।
ਦੂਜੀ ਮੰਗ ਇਹ ਹੈ ਕਿ ਮੁਲਾਜ਼ਮ ਦੇ ਜੋ ਕਿ ਪੇ ਕਮਿਸ਼ਨ ਦਾ ਏਰੀਅਰ ਕਿੰਨਾ ਪਰਸੈਂਟ ਬਣਦਾ ਤੇ ਕਦੋਂ ਮਿਲ ਸਕਦਾ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਏਰੀਅਰ ਦਾ ਜੀ ਪੇ ਕੇ ਹੁੰਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ, ਪਰ ਪੰਜਾਬ ਸਰਕਾਰ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਸਾਂਝੇ ਫਰੰਟ ਦੇ ਆਗੂ ਨੇ ਚੰਡੀਗੜ੍ਹ ਦੇ ਵਿੱਚ, ਪੰਜਾਬ ਭਵਨ ਦੇ ਵਿੱਚ, ਵੀ ਜੋ ਏਰੀਅਰ ਆ ਹਰ ਹਾਲ ਦਿੱਤਾ ਜਾਵੇ। ਹਰ ਇੱਕ ਮੁਲਾਜ਼ਮ ਆਸ ਵਿੱਚ ਜਦੋਂ ਨਵੇਂ ਸਕੇਲ ਚੇਂਜ ਹੁੰਦੇ ਵੀ ਸਾਨੂੰ ਏਰੀਅਰ ਮਿਲੂਗਾ। ਅਸੀਂ ਕੋਈ ਕਹਿੰਦਾ ਮੈਂ ਅਸੀਂ ਪਲਾਟ ਲੈ ਲੂੰਗਾ, ਕੋਈ ਕਹਿੰਦਾ ਮੈਂ ਬੱਚੇ ਨਾਲ ਵਿਆਹ ਕਰ ਲੂੰਗਾ, ਜਾਂ ਕੋਈ ਮਨ ਆਸ ਵੀ ਕੋਈ ਮੈਂ ਕਹਿੰਦਾ ਵੀ ਮੈਂ ਕੋਠੀ ਪਾ ਲੂੰਗਾ, ਨਿਉਆਂ ਭਰ ਲੂੰਗਾ। ਪਰ ਅਸੀਂ ਬੜੀ ਬੇਈਮਾਨ ਸਰਕਾਰ ਹੋ ਚੁੱਕੀ ਹੈ ਮਾਨ ਸਰਕਾਰ ਦੀ ਨਿੰਦਾ ਵੀ ਕਰਦੇ ਹਾਂ ਵੀ ਜਿਸ ਸਰਕਾਰ ਬਣੇ ਇੱਕ ਵੰਡੀਆਂ ਪਾ ਦੀਆਂ ਉਮਰ ਦੇ ਵਿੱਚ ਵੀ ਇਸ ਤਰ੍ਹਾਂ ਤੁਹਾਨੂੰ ਏਰੀਆ ਦਿੱਤਾ ਜਾਊਗਾ ਤੇ ਸਰਕਾਰ ਜਾਣ ਤੋਂ ਬਾਅਦ ਵੀ ਗਾਣੇ ਕਰੀ ਜਾਂਦੇ ਆ। ਅਸੀਂ ਮੁੱਖ ਮੰਤਰੀ ਭਗਵੰਤ ਨੂੰ ਮੰਗ ਕਰਦੇ ਹਾਂ ਵੀ ਪੇ ਦਾ ਏਰੀਆ ਹਰ ਹਾਲਤ ਦੋ ਜਾਂ ਤਿੰਨ ਕਿਸ਼ਤਾਂ ਸਾਰੇ ਮੁਲਾਜ਼ਮ ਦਿੱਤਾ ਜਾਵੇ। ਹਾਂਜੀ ਮੈਡਮ।
ਪੈਨਸ਼ਨ ਨੂੰ ਫੈਕਟਰ ਕਿਹੜਾ ਮਿਲਣਾ ਚਾਹੀਦਾ ਤੇ ਕਦੋਂ ਮਿਲ ਸਕਦਾ ਹੈਗਾ ਗਾ, ਇਹ ਮੈਨੂੰ ਇਸ ਬਾਰੇ ਜਾਣਕਾਰੀ ਦਿਓ, ਕਿੰਨੇ ਪਰਸੈਂਟ ਮਿਲ ਸਕਦਾ ਜੀ?
ਜੋ ਰਿਟਾਇਰਮੈਂਟ ਸਾਥੀ ਆ ਉਹਨਾਂ ਨੂੰ ਜੋ ਫੈਕਟਰ ਦੋ ਨਾੜ ਦੀ ਵੱਡੀ ਮੰਗ ਆ ਜੀ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਗਏ ਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਗਏ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਵੀ ਹੋਈਆਂ। ਕਈ ਵਾਰ ਸਾਡੇ ਸਾਥੀਆਂ ਟਾਈਮ ਨੂੰ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ, ਪਰ ਮਾਨ ਸਰਕਾਰ ਇੰਨੀ ਢੀਠ ਬਣ ਚੁੱਕੀ ਆ ਕਿ ਫੈਕਟਰ ਦੋ ਨਾੜ ਨੂੰ ਤਿਆਰ ਨਹੀਂ ਹੈ ਤਿਆਰ ਨਹੀਂ ਹੈ ਜੀ ਵੀ ਦੇਣ ਨੂੰ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਫੈਕਟਰ ਦੋ ਨਾੜ ਦਿੱਤਾ ਜਾਵੇ। ਜੇ ਨਾ ਦਿੱਤਾ ਗਿਆ, ਜੇ ਜੋ ਮੁਲਾਜ਼ਮ ਹੋਰ ਮੰਗਾਂ ਨਾ ਮੰਨੀਗੀਆਂ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜੋ ਮਾਨ ਸਰਕਾਰ ਦੇ ਹਾਲਾਤ ਦਿੱਲੀ।
ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।